ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਕਰਾਂਗੇ ਆਪਾਂ ਪੰਜਾਬੀ 'ਚ ਤੇ ਮੈਂ ਜੀ ਨਿਕਲ ਪਿਆ ਆਪਣੇ ਹੋਸਟਲ 'ਚੋਂ ਤੁਹਾਨੂੰ ਸਾਰਿਆਂ ਨੂੰ ਇੱਕ ਹਾਲੈਂਡ ਦਾ ਸੋਹਣਾ ਜਿਹਾ ਸ਼ਹਿਰ ਐਮਸਟਰਡਮ ਘੁਮਾਉਣ। ਅੱਜ ਆਪਾਂ ਕਰਾਂਗੇ ਜੀ ਸੈਂਟਰਲ ਐਮਸਟਰਡਮ ਦਾ ਦੌਰਾ ਤੇ ਘੁਮਾਵਾਂਗੇ ਤੁਹਾਨੂੰ, ਲੋਕਲ ਸਟਰੀਟਸ ਦਿਖਾਵਾਂਗੇ ਕੀ ਕੁਛ ਹੈਗਾ। ਤੇ ਅੱਜ ਇੱਕ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਇੰਟਰਨੈਸ਼ਨਲ ਥੀਏਟਰ ਹੈਗਾ ਜਿਹੜਾ ਜਿਹੜਾ ਕਿ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਬਣਿਆ ਸੀਗਾ। ਤੇ ਉਹਦੇ ਤੋਂ ਬਿਨਾਂ ਦੋਸਤੋ ਮੈਡਮ ਟਸੈਡ ਵੀ ਹੈਗਾ ਗਾ ਅਤੇ ਹੋਰ ਵੀ ਕਈ ਚੀਜ਼ਾਂ ਨੇ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਅੱਜ। ਅਤੇ ਉਹਦੇ ਵਿੱਚ ਟਰਾਂਸਪੋਰਟੇਸ਼ਨ ਆ ਜੂਗੀ, ਹੋਟਲ ਦੇ ਕਿਰਾਏ ਵਗੈਰਾ ਆ ਜਾਣਗੇ ਅਤੇ ਹੋਰ ਕਾਫੀ ਗੱਲਾਂ ਕਰਨੀਆਂ ਨੇਗੀਆਂ। ਅਤੇ ਅੱਜ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦਾ, ਦਿਖਾਉਣਾ ਸਾਰੀਆਂ ਗਲੀਆਂ ਇੱਥੋਂ ਦੀਆਂ। ਆਹ ਦੇਖੋ, ਹੋਸਟਲ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਨਾ, ਮੇਰਾ ਜਿਹੜਾ ਹੋਸਟਲ ਹੈਗਾ ਦੋਸਤੋ ਬਿਲਕੁਲ ਸੈਂਟਰਲ ਦੇ ਵਿੱਚ ਹੈਗਾ, ਸੈਂਟਰਲ ਐਮਸਟਰਡਮ ਦੇ ਵਿੱਚ। ਤਾਂ ਲੋਕਾਂ ਨੇ ਇੱਦਾਂ ਹੀ ਆਪਣਾ ਜਿਹੜਾ ਬਿਜ਼ਨਸ ਵਗੈਰਾ ਨੇ ਸਟਰੀਟ ਦੇ ਉੱਤੇ ਬਣਾਏ ਹੋਏ ਨੇ, ਕਿਉਂਕਿ ਜਿਹੜਾ ਦੋਸਤੋ ਐਮਸਟਰਡਮ ਸੈਂਟਰਲ ਆ ਨਾ, ਇਹ ਬਹੁਤ ਜ਼ਿਆਦਾ ਰੰਗੀਨ ਸ਼ਹਿਰ ਹੈਗਾ। ਇੱਥੇ ਪਾਰਟੀਜ਼, ਕਲੱਬਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਅਤੇ ਜਿਹੜੇ ਗੋਰੇ ਨੇਗੇ ਬਹੁਤ ਜ਼ਿਆਦਾ ਡਰਿੰਕ ਵਗੈਰਾ ਕਰਦੇ ਨੇਗੇ, ਹੈ ਨਾ, ਮਤਲਬ ਜ਼ਿੰਦਗੀ ਜਿਉਂਦੇ ਨੇਗੇ। ਜਿਉ ਜ਼ਿੰਦਗੀ ਜਿਉਣ ਦਾ ਮਤਲਬ ਇਹ ਨਹੀਂ ਹੈ ਕਿ ਇਕੱਲੇ ਦਾਰੂ ਹੀ ਪੀਂਦੇ ਨੇ, ਮਤਲਬ ਜਿਹੜੀ ਜ਼ਿੰਦਗੀ ਦਾ ਫਨ ਸ਼ਨ ਹੈਗਾ, ਆਪਦੀ ਲਾਈਫ ਦਾ ਇੰਜੋਇਮੈਂਟ ਹੈਗਾ, ਉਹ ਕਰਦੇ ਨੇਗੇ। ਅਤੇ ਦੋਸਤੋ ਜਿਹੜਾ ਐਮਸਟਰਡਮ ਆ, ਇਹਨੂੰ ਹੋਲੈਂਡ ਦੇ ਨਾਂ ਨਾਲ ਜਾਣਿਆ ਜਾਂਦਾ ਗਾ, ਨੀਦਰਲੈਂਡ ਕੰਟਰੀ ਨੂੰ। ਐਮਸਟਰਡਮ ਜਿਹੜੀ ਸਿਟੀ ਹੈਗੀ ਇਹ ਬਿਲਕੁਲ ਸੈਂਟਰਲ ਦੇ ਵਿੱਚ ਹੈਗੀ, ਟੋਪ ਨਾਰਥ ਦੇ ਵਿੱਚ। ਅਤੇ ਜੇ ਦੋਸਤੋ ਇੱਥੇ ਦੀ ਗੱਲ ਕਰਾਂ ਹੋਸਟਲਾਂ ਦੀ, ਹੋਸਟਲ ਜਿਹੜੇ ਹੈਗੇ ਨੇ ਦੋਸਤੋ ਵਾਕਈ ਬਹੁਤ ਮਹਿੰਗੇ ਪੈਂਦੇ ਨੇ ਹੋਟਲਾਂ ਦੇ ਨਾਲੋਂ, ਕਿਉਂਕਿ ਜਿਹੜੇ ਹੋਟਲਾਂ ਦਾ ਪ੍ਰਾਈਜ਼ ਹੈਗਾ ਦੋਸਤੋ ਉਹ ਤਾਂ ਤਕਰੀਬਨ ਤੁਹਾਨੂੰ ਦੋ ਦੋ ਸੌ ਯੂਰੋ, ਤਿੰਨ ਤਿੰਨ ਸੌ ਯੂਰੋ ਪਰ ਨਾਈਟ ਦਾ ਵੀ ਪੈ ਸਕਦਾ ਗਾ। ਜਿਹੜਾ ਮੇਰਾ ਹੋਸਟਲ ਹੈਗਾ ਇਹ ਮੈਨੂੰ ਦੋਸਤੋ ਪਿਆ ਗਾ ਨੱਬੇ ਯੂਰੋ ਪਰ ਨਾਈਟ। ਹੋਸਟਲ ਦਾ ਮਤਲਬ ਦੋਸਤੋ ਹੁੰਦਾ ਡੋਰਮੈਟਰੀ ਦੇ ਵਿੱਚ ਜਿਹੜੇ ਆਪਾਂ ਨੂੰ ਰੂਮ ਵਗੈਰਾ ਮਿਲ ਜਾਂਦੇ ਹੁੰਦੇ ਨੇਗੇ। ਅਤੇ ਮੇਰੀ ਡੋਰਮੈਟਰੀ ਹੈਗੀ ਆ ਫੋਰ ਬੈੱਡ ਵਾਲੀ। ਉੱਥੇ ਇੱਕ ਮੁੰਡਾ ਹੋਰ ਹੈਗਾ ਰਿਸ਼ਭ, ਉਹ ਬਾਈ ਦੁਬਈ ਤੋਂ ਬਿਲੋਂਗ ਕਰਦੇ ਆ। ਜੇ ਪੋਸੀਬਲ ਹੋਇਆ ਤਾਂ ਅਗਲੀ ਵੀਡੀਓ 'ਚ ਤੁਹਾਨੂੰ ਸਾਰਿਆਂ ਨਾਲ ਮਿਲਵਾ ਦਾਂਗਾ ਉਹਨਾਂ ਨਾਲ। ਅਤੇ ਉਹ ਬਾਈ ਨੇ ਮੌਕੇ ਦੇ ਉੱਤੇ ਬੁੱਕ ਕੀਤਾ ਹੈਗਾ, ਉਹਨਾਂ ਨੂੰ ਇੱਕ ਸੌ ਸੱਤਰ ਯੂਰੋ ਉਹਦਾ ਹੋਸਟਲ ਪਿਆ ਹੈਗਾ। ਤੁਸੀਂ ਦੇਖ ਲਓ ਵੀ ਕਿੰਨਾ ਕੁ ਮਹਿੰਗਾ ਹੋਊਗਾ, ਹੈ ਨਾ। ਅਤੇ ਬਹੁਤ ਜ਼ਿਆਦਾ ਮਹਿੰਗਾ ਹੈਗਾ ਐਮਸਟਰਡਮ ਜਿੰਨਾ ਕੁ ਮੈਂ ਦੇਖਿਆ ਹੈਗਾ। ਅਤੇ ਬਾਕੀ ਜੇ ਮੌਸਮ ਵਗੈਰਾ ਦੀ ਗੱਲ ਕਰੀਏ, ਹੈ ਨਾ, ਮੌਸਮ ਵਗੈਰਾ ਘੈਂਟ ਆ। ਤੁਸੀਂ ਸਾਹਮਣੇ ਦੇਖੋ, ਹੈ ਨਾ, ਟਰੈਮ ਟਰੂਮ ਕਿੰਨੇ ਵਧੀਆ ਲੱਗਦੀ ਹੈਗੀ, ਇਨਵਾਇਰਮੈਂਟ ਕਿੰਨਾ ਸੋਹਣਾ ਹੈਗਾ, ਉੱਪਰ ਬੱਦਲ ਕਿੰਨੇ ਸੋਹਣੇ ਨੇ। ਅਤੇ ਜਿਹੜੀ ਬਿਲਕੁਲ ਦੋਸਤੋ ਸਾਹਮਣੇ ਤੁਸੀਂ ਸਕਰੀਨ ਦੇ ਸੈਂਟਰ ਦੇ ਵਿੱਚ ਵੀ ਦੇਖੀ ਹੈਗੀ ਬਿਲਡਿੰਗ, ਉਹ ਹੈ ਜੀ ਇੰਟਰਨੈਸ਼ਨਲ ਥੀਏਟਰ, ਅਤੇ ਜਿਹਨੂੰ ਕਿਸੇ ਸਮੇਂ ਸਕਾਜ਼ੋ ਵਰਗ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀਗਾ। ਅਤੇ ਇਹ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਬਣਾਇਆ ਗਿਆ ਸੀਗਾ। ਅਤੇ ਜਿਹੜਾ ਇਹਦਾ ਫਾਰਮਰ ਨੇਮ ਆ ਦੋਸਤੋ ਉਹ National Ballet and Opera House ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀਗਾ। ਅਤੇ ਇਹ ਇੱਕ ਮੇਨ ਅਟਰੈਕਸ਼ਨ ਹੈਗੀ ਜਿਹੜੀ ਸ਼ਹਿਰ ਦੇ ਬਿਲਕੁਲ ਸੈਂਟਰਲ ਦੇ ਵਿੱਚ ਪੈਂਦੀ ਹੈਗੀ।
ਅਤੇ ਹੁਣ ਗੱਲ ਕਰ ਲੈਂਦੇ ਹਾਂ ਦੋਸਤੋ ਆਪਾਂ ਮੈਟਰੋਜ਼ ਦੀ, ਟਰੈਮ ਦੀ ਜਿਹੜੀ ਟਰਾਂਸਪੋਰਟੇਸ਼ਨ ਆ ਗਈ।
ਠੀਕ ਹੈ ਜੀ।
ਦੋਸਤੋ, ਜਿਹੜੀ ਇੱਥੋਂ ਦੀ ਟਰਾਂਸਪੋਰਟੇਸ਼ਨ ਹੈਗੀ ਉਹ ਬਹੁਤ ਜ਼ਿਆਦਾ ਈਜ਼ੀ ਹੈਗੀ, ਕਿਉਂਕਿ ਜਿਵੇਂ ਆਪਾਂ ਜਰਮਨ ਵਰਗੀਆਂ ਕੰਟਰੀਆਂ 'ਚ ਜਾਂਦੇ ਹਾਂ ਜਾਂ ਕਿਸੇ ਹੋਰ ਬੈਲਜੀਅਮ ਵਗੈਰਾ ਕੰਟਰੀਆਂ 'ਚ ਜਾਂਦੇ ਹਾਂ, ਉੱਥੇ ਨਾ ਟਿਕਟਾਂ ਵਗੈਰਾ ਦੇ ਪਾਸ ਵਗੈਰਾ ਬਣ ਜਾਂਦੇ ਨੇ, ਹੈ ਨਾ। ਉਹ ਉਹ ਕਾਰਡ ਨੂੰ ਜਦੋਂ ਆਪਾਂ ਕਿਤੇ ਟੈਪ ਕਰਦੇ ਹਾਂ, ਫੇਰ ਗੇਟ ਖੁੱਲ੍ਹਦਾ ਗਾ, ਫੇਰ ਆਪਾਂ ਮੈਟਰੋ ਲਾਈਨ ਦੇ ਅੰਦਰ ਜਾਂਦੇ ਹਾਂ। ਪਰ ਜਿਹੜਾ ਐਮਸਟਰਡੈਮ ਹੈਗਾ, ਇੱਥੇ ਇੱਦਾਂ ਨਹੀਂ ਹੈਗਾ। ਇੱਥੇ ਤੁਸੀਂ ਕਿਸੇ ਵੀ ਮੈਟਰੋ ਸਟੇਸ਼ਨ 'ਤੇ ਜਾਓਗੇ ਜਾਂ ਤੁਹਾਨੂੰ ਮਤਲਬ ਬਲੋਕੇਜ ਕਰਨ ਵਾਲੀਆਂ ਸ਼ੀਟਸ ਲੱਗੀਆਂ ਨਹੀਂ ਮਿਲਣਗੀਆਂ, ਗੇਟ ਲੱਗੇ ਨਹੀਂ ਮਿਲਣਗੇ। ਉਸੇ ਤਰੀਕੇ ਨਾਲ ਇਹ ਟਰੈਮਸ ਵਗੈਰਾ ਦੇ ਵਿੱਚ, ਬੱਸਸ ਵਗੈਰਾ ਦੇ ਵਿੱਚ ਜਿਹੜੀਆਂ ਚੱਲਦੀਆਂ ਨੇਗੀਆਂ, ਤੁਸੀਂ ਸਿੱਧਾ ਜਾਓ, ਆਪਣਾ ਟੈਪ ਕਰੋ ਅਤੇ ਅੱਗੇ ਲੰਘ ਜਾਓ। ਪਰ ਜਿਹੜੇ ਗੇਟਸ ਨੇਗੇ ਨਾ, ਵੀ ਬੰਦੇ ਨੂੰ ਧੱਕੇ ਨਾਲ ਰੋਕਿਆ ਜਾਂਦਾ, ਉੱਦਾਂ ਨਹੀਂ, ਓਪਨ ਪਿਆ ਸਾਰਾ ਕੁਛ। ਕਿਉਂਕਿ ਦੋਸਤੋ, ਇੱਦਾਂ ਦੀ ਜਿਹੜੀ ਯੂਰਪ ਦੀਆਂ ਕੰਟਰੀਆਂ ਨੇ ਨਾ, ਐਮਸਟਰਡਮ ਵਰਗੀਆਂ, ਇੱਥੇ ਜਿਹੜੇ ਫਾਈਨਸ ਵਗੈਰਾ ਨੇ ਬਹੁਤ ਜ਼ਿਆਦਾ ਨੇਗੇ। ਸੋ ਕੋਈ ਮਤਲਬ ਜਦੋਂ ਬੰਦਾ ਇੱਥੇ ਟੂਰਿਸਟ ਆਉਂਦੇ ਨੇਗੇ ਜਾਂ ਹੋਰ ਕੰਟਰੀਆਂ ਤੋਂ ਗੋਰੇ ਇੱਥੇ ਆਪਦੀ ਲਾਈਫ ਨੂੰ ਇੰਜੋਏ ਕਰਨ ਵਾਸਤੇ ਛੁੱਟੀਆਂ ਦੇ ਵਿੱਚ, ਲੈਜ਼ਰ ਟਾਈਮ ਦੇ ਵਿੱਚ ਆਉਂਦੇ ਨੇ, ਹੋਲੀਡੇ ਸਪੈਂਡ ਕਰਨ, ਫਿਰ ਉਹ ਟਿਕਟਾਂ ਟੁਕਟਾਂ ਜਾਂ ਕਿਸੇ ਹੋਰ ਇੱਦਾਂ ਦੇ ਚੱਕਰ ਦੇ ਵਿੱਚ ਨਹੀਂ ਫਸਦੇ, ਕਿਉਂਕਿ ਜਿਹੜੇ ਫਾਈਨਸ ਵਗੈਰਾ ਨੇ ਬਹੁਤ ਜ਼ਿਆਦਾ ਨੇ। ਬਾਕੀ ਜਿਹੜੀਆਂ ਇੱਥੋਂ ਦੀ ਟਰਾਂਸਪੋਰਟੇਸ਼ਨ ਆ ਨਾ ਦੋਸਤੋ, ਇੱਥੋਂ ਦੇ ਪਾਸਸ ਵਗੈਰਾ ਬਣ ਜਾਂਦੇ ਨੇਗੇ ਜਿੰਨੇ ਦਿਨ ਤੁਸੀਂ ਰਹਿਣਾ ਹੈਗਾ, ਜਿਵੇਂ ਥ੍ਰੀ ਡੇਜ਼ ਵਾਲਾ ਬਣ ਜਾਂਦਾ ਗਾ, ਫਾਈਵ ਡੇਜ਼ ਵਾਲਾ ਬਣ ਜਾਂਦਾ, ਵੀਕ ਵਾਲਾ ਬਣ ਜਾਂਦਾ, ਮੰਥਲੀ ਵੀ ਬਣ ਜਾਂਦਾ, ਹੈ ਨਾ। ਜਿਵੇਂ ਆਪਣੇ ਇੰਡੀਆ ਦੇ ਵਿੱਚ ਵੀ ਮੋਸਟਲੀ ਬਣ ਜਾਂਦੇ ਨੇਗੇ ਪਾਸ ਵਗੈਰਾ। ਅਤੇ ਇੱਕ ਗੱਲ ਇੱਥੋਂ ਦੇ ਇਹ ਚੀਜ਼ ਆ, ਜਿਹੜਾ ਟਰਾਂਸਪੋਰਟ ਕਾਰਡ ਆ ਨਾ, ਇਹ ਇਕੱਠਾ ਹੀ ਬਣ ਜਾਂਦਾ ਗਾ ਇੱਥੇ। ਜੇ ਬੱਸ ਦਾ ਗਾ, ਟਰੈਮ ਦਾ ਗਾ ਜਾਂ ਹੋਰ ਕਿਸੇ ਚੀਜ਼ ਦਾ, ਹੈ ਨਾ, ਜਿੱਥੇ ਤੁਸੀਂ ਯੂਜ਼ ਕਰਨਾ, ਉਹ ਇੱਕੋ ਕਾਰਡ ਹੀ ਬਣੂਗਾ, ਉਹਦੇ ਵਿੱਚ ਤੁਹਾਡੇ ਪੈਸੇ ਪੈ ਜਾਣਗੇ, ਟੋਪ ਅਪ ਹੋ ਜਾਊਗਾ ਅਤੇ ਉਹ ਚੱਲੀ ਜਾਊਗਾ। ਬਾਕੀ ਆਹ ਜਿਹੜੀ ਬਿਲਡਿੰਗ ਮੈਂ ਤੁਸੀਂ ਦੇਖ ਰਹੇ ਹੋਗੇ ਖੱਬੇ ਪਾਸੇ, ਹੈ ਨਾ, ਇਹ ਆ ਦੋਸਤੋ ਇੰਟਰਨੈਸ਼ਨਲ ਥੀਏਟਰ, ਜਿਹੜਾ ਅਠਾਰਾਂ ਸੌ ਚੁਰਾਨਵੇਂ 'ਚ ਬਣਿਆ ਸੀਗਾ। ਇਹ ਵੀ ਬਹੁਤ ਵਧੀਆ ਬਿਲਡਿੰਗ ਆ ਗਈ ਇੱਥੋਂ ਦੀ, ਬਹੁਤ ਜ਼ਿਆਦਾ ਪੁਰਾਣੀ ਬਿਲਡਿੰਗ ਆ। ਜਿਹੜਾ ਆਰਕੀਟੈਕ ਆ, ਤੁਸੀਂ ਦੇਖੋ ਕਿੰਨਾ ਸੋਹਣਾ ਗਾ, ਹੈ ਨਾ, ਆਸੇ ਪਾਸੇ ਦਾ ਬਣਾਇਆ ਹੋਇਆ ਹੈਗਾ, ਬਿਲਕੁਲ ਸੈਂਟਰਲ ਲੋਕੇਸ਼ਨ ਦੇ ਵਿੱਚ ਹੀ ਹੈਗੀ ਦੋਸਤੋ ਇਹ। ਅਤੇ ਇਹਦੇ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਹੈਗਾ ਜੀ ਮਡਾਮ ਟਸਾਇਡ, ਆਪਾਂ ਉੱਥੇ ਵੀ ਜਾਵਾਂਗੇ, ਉੱਥੇ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉਹ ਜਿਹੜਾ ਸੈਂਟਰਲ ਏਰੀਆ ਨਾ, ਉਹ ਸਾਰਾ ਸ਼ੋਪਿੰਗ ਏਰੀਆ ਹੈਗਾ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਿਵੇਂ ਆਪਣੇ ਇੰਡੀਆ 'ਚ ਆਊਟਲੈਟ ਖੁੱਲ੍ਹੇ ਹੋਏ ਨੇ ਅੱਜ ਕੱਲ੍ਹ। ਬਾਕੀ ਦੋਸਤੋ, ਜੇ ਖਾਣ ਪੀਣ ਦੀ ਗੱਲ ਕਰੀਏ ਤਾਂ ਤਕਰੀਬਨ ਤੁਹਾਨੂੰ ਸਾਰਾ ਕੁਛ ਹੀ ਇੱਥੇ ਮਿਲ ਜਾਂਦਾ। ਵੈਜ ਫੂਡ ਵੀ ਅਵੇਲੇਬਲ ਹੈ, ਨੋਨ ਵੈਜ ਫੂਡ ਵੀ ਅਵੇਲੇਬਲ ਹੈਗਾ। ਬਾਕੀ ਇਹ ਚੀਜ਼ ਆ ਕਿ ਦੋਸਤੋ, ਜਿਹੜਾ ਇੱਥੇ ਨਾ ਇੱਕ ਪਲਾਂਟ ਬੇਸਡ ਬਰਗਰ ਵਗੈਰਾ ਆਉਂਦੇ ਨੇਗੇ, ਉਹ ਤੁਸੀਂ ਜਦੋਂ ਬਾਹਰਲੀਆਂ ਵੈਸਟਰਨ ਕੰਟਰੀਆਂ 'ਚ ਜਾਓਗੇ ਤਾਂ ਤੁਹਾਨੂੰ ਈਜ਼ੀਲੀ ਮਿਲ ਜਾਣਗੇ। ਜਿਹੜੇ ਬੰਦੇ ਨੋਨ ਵੈਜ ਵਗੈਰਾ ਨਹੀਂ ਖਾਂਦੇ, ਉਹ ਦੇਖਣ ਨੂੰ ਐਂ ਲੱਗਦਾ ਜਿਵੇਂ ਕਿ ਨਾ ਮਤਲਬ ਨੋਨ ਵੈਜ ਹੁੰਦਾ, ਬਟ ਐਕਚੁਅਲ 'ਚ ਨੋਨ ਵੈਜ ਨਹੀਂ ਹੁੰਦਾ, ਉਹ ਪਲਾਂਟ ਬੇਸਡ ਟਿੱਕੀਆਂ ਟੁੱਕੀਆਂ ਪਾਈਆਂ ਹੁੰਦੀਆਂ ਬਰਗਰਾਂ 'ਚ। ਮੈਂ ਵੀ ਇੱਕ ਵਾਰੀ ਕਨਫਿਊਜ਼ ਹੋ ਗਿਆ ਸੀ ਜਦੋਂ ਮੈਂ ਆਪਦੀ ਲਾਈਫ 'ਚ ਪਹਿਲੀ ਵਾਰੀ ਟਰਾਈ ਕੀਤਾ ਸੀਗਾ, ਬਟ ਫਿਰ ਪਤਾ ਲੱਗਿਆ ਤਾਂ ਤੁਹਾਡੇ ਨਾਲ ਮੈਂ ਕਿਹਾ ਇਹ ਵੀ ਚੀਜ਼ਾਂ ਸ਼ੇਅਰ ਕਰਾਂ। ਜਿਵੇਂ ਮੇਰੇ ਪਿੱਛੇ ਤੁਸੀਂ ਬਰਗਰ ਕਿੰਗ ਵਗੈਰਾ ਦੇਖ ਰਹੇ ਹੋ ਨਾ, ਇੱਥੇ ਪਲਾਂਟ ਬੇਸਡ ਚੀਜ਼ਾਂ ਮਿਲ ਜਾਂਦੀਆਂ ਨੇਗੀਆਂ ਜਿਹੜੇ ਬੰਦੇ ਨੋਨ ਵੈਜ ਵਗੈਰਾ ਨਹੀਂ ਖਾ ਕੇ ਰਾਜੀ। ਬਾਕੀ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ ਇੱਥੇ ਐਮਸਟਰਡੈਮ ਦੇ ਵਿੱਚ ਆ ਕੇ। ਅਤੇ ਇਸ ਵੀਡੀਓ ਨੂੰ ਆਪਾਂ ਇੱਥੇ ਕਲੋਜ਼ ਕਰ ਦਿਆਂਗੇ ਅਤੇ ਅੱਗੇ ਮਿਲਾਂਗੇ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਮਡਾਮ ਟਸਾਇਡ ਦੇ ਵਿੱਚ। ਸੋ ਗੁੱਡ ਬਾਏ ਜੀ, ਸ਼ੇਅਰ ਕਰ ਦਿਓ ਚੈਨਲ ਨੂੰ, ਵੀਡੀਓ 'ਤੇ ਕਮੈਂਟ ਕਰ ਦਿਓ। Thank you ਸਾਰਿਆਂ ਦਾ, ਧੰਨਵਾਦ ਜੀ।